ਸਾਲ 2023-24 ਵਿੱਚ ਜਿੱਥੇ Moga ਜ਼ਿਲ੍ਹੇ ਵਿੱਚ 136 ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਸਨ, ਉੱਥੇ ਇਸ ਵਾਰ ਹੁਣ ਤੱਕ ਸਿਰਫ 15 ਮਾਮਲੇ ਦਰਜ ਕੀਤੇ ਗਏ ਹਨ। ਕਿਸਾਨਾਂ ਨੂੰ ਪਰਾਲੀ ਨਾ ਸਾੜਨ ਲਈ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ ਅਤੇ ਸਮੇਂ ਸਿਰ ਮਸ਼ੀਨਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਇਸ ਮੌਕੇ ਤੇ ਐਸਡੀਐਮ Moga ਸਰੰਗਪ੍ਰੀਤ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਪਹਿਲਾਂ ਹੀ ਸਖਤ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਹਨ ਕਿ ਕੋਈ ਵੀ ਕਿਸਾਨ ਪਰਾਲੀ ਨਾ ਸਾੜੇ ਅਤੇ ਮਾਡਰਨ ਮਸ਼ੀਨਾਂ ਦੀ ਮਦਦ ਨਾਲ ਇਸ ਨੂੰ ਖੇਤਾਂ ਵਿੱਚੋਂ ਹਟਾਏ।
ਸਤਿ ਸ਼੍ਰੀ ਅਕਾਲ ਜੀ। ਇਸ ਸਾਲ ਕੱਲ੍ਹ ਤੱਕ ਸਾਡੇ Moga ਦੇ ਵਿੱਚ ਟੋਟਲ 15 ਕੇਸਿਸ stubble burning ਦੇ ਆਏ ਨੇ, ਜੋ ਕਿ ਇੱਕ ਕਾਫੀ ਚੰਗੀ ਰਿਡਕਸ਼ਨ ਵੀ ਹੈਗੀ ਕਾਊਂਟਸ ਦੇ ਵਿੱਚ, ਕਿਉਂਕਿ 2023 ਦੇ ਵਿੱਚ ਸਾਡੇ ਟੋਟਲ ਨੰਬਰ ਆਫ ਕੇਸਿਸ 27 October ਤੱਕ 136 ਕੇਸਿਸ ਸੀਗੇ, ਜੋ ਕਿ 2024 'ਚ ਘੱਟ ਕੇ 27 ਰਹਿ ਗਏ ਤੇ ਹੁਣ 2025 'ਚ 27 ਅਕਤੂਬਰ ਤੱਕ ਸਿਰਫ 15 ਕੇਸਿਸ ਆਏ ਨੇ ਤੇ ਇਹਨਾਂ ਵਿੱਚੋਂ 6 ਕੇਸਿਸ Moga ਸਬ ਡਿਵੀਜ਼ਨ ਦੇ ਹੈਗੇ ਨੇ। ਤੇ ਜਿਹੜੇ ਜਿਹੜੇ ਕੇਸਿਸ 'ਚ ਸਾਡੇ ਨੋਡਲ ਅਫਸਰ ਲੱਗੇ ਹੋਏ ਨੇ, ਉਹ ਜਾ ਕੇ ਚੈੱਕ ਕਰਦੇ ਨੇ ਅੱਗ ਲੱਗੀ ਪਾਈ ਗਈ ਜਾਂ ਨਹੀਂ, ਤੇ ਇਹਨਾਂ ਵਿੱਚ ਬਣਦੀ ਕਾਰਵਾਈ ਅਗਲੇ ਦਿਨ ਹੀ ਅਸੀਂ ਪਰਚਾ ਕਰ ਦਿੰਦੇ ਹਾਂ। ਸਭ ਤੋਂ ਪਹਿਲਾ ਪਰਚਾ Moga ਸਬ ਡਿਵੀਜ਼ਨ ਦੇ ਵਿੱਚ ਮਹੇਸ਼ਰੀ ਪਿੰਡ ਵਿੱਚ ਹੋਇਆ ਸੀਗਾ ਜੀ, ਤੇ ਹੁਣ ਅੱਗੇ ਵੀ ਜਿਹੜੇ ਜਿਹੜੇ ਕੇਸਿਸ ਆ ਰਹੇ ਨੇ, ਅਸੀਂ ਨਾਲ ਦੇ ਨਾਲ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਇਸ ਤੋਂ ਇਲਾਵਾ ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਸਭ ਤੋਂ ਪਹਿਲੀ ਕਾਰਵਾਈ ਤਾਂ ਅਵੇਅਰਨੈਸ ਦੀ ਹੈ, ਜੋ ਕਿ ਅੱਜ ਤੋਂ ਤਕਰੀਬਨ 2 ਮਹੀਨੇ ਪਹਿਲਾਂ ਸ਼ੁਰੂ ਹੋ ਗਈ ਸੀ। ਪਿੰਡਾਂ ਵਿੱਚ ਕੈਂਪ ਲਗਾਏ ਜਾ ਰਹੇ ਸੀ ਤੇ ਜਾਗਰੂਕ ਕੀਤਾ ਜਾ ਰਿਹਾ ਸੀ ਕਿ ਅੱਗ ਲਾਉਣ ਦੇ ਇਲਾਵਾ ਹੋਰ ਕੀ ਕੀ ਆਪਸ਼ਨ ਹੈਗੇ ਇੱਕ ਕਿਸਾਨ ਦੇ ਕੋਲ, ਜਿਸ ਨਾਲ ਉਹ ਸਟਬਲ ਵੀ ਮੈਨੇਜ ਕਰ ਸਕੇ, ਅਗਲੀ ਫਸਲ ਵੀ ਬਿਹਤਰ ਲੈ ਸਕੇ। ਇਸ ਅਵੇਅਰਨੈਸ ਦੀ ਕਾਰਵਾਈ ਦੇ ਇਲਾਵਾ ਅਸੀਂ ਕੀ ਕੀਤਾ ਕਿ ਸਾਰੇ ਅਸੀਂ ਪਰਾਲੀ ਪ੍ਰੋਟੈਕਸ਼ਨ ਫੋਰਸ ਬਣਾਈ ਹੈ ਬਲਾਕ ਵਾਈਜ਼, ਜਿਹੜੀ ਕਿ ਘੁੰਮਦੀ ਰਹਿੰਦੀ ਹੈ, ਦੇਖਦੀ ਹੈ ਕਿ ਜਿਹੜੀਆਂ ਕੰਬਾਈਨਾਂ ਚੱਲ ਰਹੀਆਂ ਹੈ, ਕੀ ਉਹਨਾਂ ਤੇ ਸਟਬਲ ਮੈਨੇਜਮੈਂਟ ਸਿਸਟਮ ਲੱਗਾ ਹੈ, ਕੀ ਕੋਈ ਰੀਪਰ ਤਾਂ ਨਹੀਂ ਮਾਰ ਰਿਹਾ, ਕਿਸ ਤਰ੍ਹਾਂ ਕੋਈ ਪਰਾਲੀ ਮੈਨੇਜ ਕਰ ਰਿਹਾ। ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੌਕੇ ਤੇ ਵੀ ਕੋਈ ਗਲਤੀ ਕਰ ਰਿਹਾ ਤਾਂ ਉਹਨੂੰ ਰੋਕ ਲਿਆ ਜਾਵੇ, ਉਹਨੂੰ ਵੀ ਬਚਾ ਲਿਆ ਜਾਵੇ, ਪਰਿਆਵਰਨ ਨੂੰ ਵੀ ਬਚਾ ਲਿਆ ਜਾਵੇ ਤੇ ਕਾਰਵਾਈ ਨਾ ਕਰਨੀ ਪਵੇ। ਉਸ ਦੇ ਲਈ ਵੱਖਰੀਆਂ ਟੀਮਾਂ ਲੱਗੀਆਂ ਤੇ ਜਦ ਕਿ ਕੋਈ ਕੇਸ ਆ ਜਾਂਦਾ ਹੈ ਸਾਡੇ ਧਿਆਨ ਦੇ ਵਿੱਚ, ਉਸ ਦੇ ਲਈ ਇਹ ਵੱਖਰੀਆਂ ਟੀਮਸ ਲੱਗੀਆਂ ਨੇ, ਕਲਸਟਰ ਅਫਸਰ, ਨੋਡਲ ਅਫਸਰ ਲੱਗੇ ਨੇ, ਉਹ ਮੌਕੇ ਤੇ ਜਾਂਦੇ ਨੇ, ਰਿਪੋਰਟ ਕਰਦੇ ਨੇ, ਚਲਾਨ ਕੱਟ ਦਿੰਦੇ ਨੇ ਤੇ ਐਸਐਚਓ ਦੁਆਰਾ ਬਣਦਾ ਜਿਹੜਾ ਐਫਆਈਆਰ ਹੁੰਦੀ ਹੈ, ਉਹ ਮਾਲਕਾਂ ਦੇ ਖਿਲਾਫ ਕਰ ਦਿੱਤੀ ਜਾਂਦੀ ਹੈ।
ਸਰ, FIR ਤੋਂ ਇਲਾਵਾ ਵੀ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਉਹਨਾਂ ਦੇ ਰਿਕਾਰਡ ਦੇ ਵਿੱਚ ਰੈੱਡ ਐਂਟਰੀ ਜਾਂ ਕੋਈ ਕਈ ਜਗ੍ਹਾ 'ਤੇ ਪਾਸਪੋਰਟ ਵੀ ਉਹਨਾਂ ਦੇ ਕਹਿੰਦੇ ਸੀ ਰੱਦ ਕੀਤੇ ਜਾਣਗੇ।
ਦੇਖੋ, ਕਾਨੂੰਨ ਮੁਤਾਬਕ ਜਿਹੜੀਆਂ ਤਿੰਨ ਕਾਰਵਾਈਆਂ ਨੇ, ਚਲਾਨ ਤੋਂ ਸ਼ੁਰੂ ਹੁੰਦੀ ਹੈ, ਉਸੇ ਚਲਾਨ ਦੇ ਬੇਸਿਸ 'ਤੇ FIR ਨਾਲ ਦੇ ਨਾਲ ਕੱਟ ਦਿੱਤੀ ਜਾਂਦੀ ਹੈ ਅਤੇ ਰੈਵਨਿਊ ਡਿਪਾਰਟਮੈਂਟ ਵੱਲੋਂ ਉਹਦੀ ਗਿਰਦੌਰੀ ਵਿੱਚ ਰੈੱਡ ਐਂਟਰੀ ਕਰ ਦਿੱਤੀ ਜਾਂਦੀ ਹੈ।
Moga ਡਿਪਾਰਟਮੈਂਟ ਵੱਲੋਂ ਹੋਰ ਤਾਂ ਨਹੀਂ ਕੋਈ ਕਾਰਵਾਈ ਕੀਤੀ ਜਾਂਦੀ ਇਸ ਤੋਂ ਇਲਾਵਾ ਸਰ, ਤਿੰਨਾਂ ਤੋਂ ਇਲਾਵਾ?
ਨਹੀਂ ਜੀ, ਇਹੀ ਤਿੰਨ ਕਾਰਵਾਈਆਂ ਨੇ ਜੀ।
ਇਹ ਸਰ ਡਾਟਾ ਜਿਹੜਾ Moga ਜ਼ਿਲ੍ਹੇ ਦਾ ਦੱਸਿਆ ਜਾ ਰਿਹਾ ਜੀ?
ਹਾਂਜੀ, 15 ਕੇਸਿਸ Moga ਜ਼ਿਲ੍ਹੇ ਦੇ ਨੇ ਜੀ।
ਤੇ ਲੱਗ ਰਿਹਾ ਸਰ ਕਿ ਕਾਫੀ ਫਰਕ ਪਏਗਾ, ਕਿਉਂਕਿ ਹਜੇ ਫਸਲ ਵੀ ਜਿਹੜੀ ਹੈ ਬਹੁਤ ਖੇਤਾਂ ਦੇ ਵਿੱਚ ਖੜ੍ਹੀ ਹੈ, ਕਿ ਹੋਰ ਵੀ ਜ਼ਿਆਦਾ ਰਿਪੋਰਟ ਹੋ ਸਕਦੇ ਨੇ?
ਸਾਨੂੰ ਆਪਣੇ ਕਿਸਾਨਾਂ ਤੋਂ ਬਹੁਤ ਉਮੀਦ ਹੈ, ਜਿੱਥੇ ਇੰਨੀ ਰਿਡਕਸ਼ਨ ਆਈ ਹੈ ਕੇਸਿਸ ਦੇ ਵਿੱਚ, 136 ਤੋਂ 15 'ਤੇ ਆ ਗਏ ਨੇ, ਮਤਲਬ ਕਿ ਬਹੁਤ ਸਾਰੇ ਲੋਕ ਇਸ ਗੱਲ ਤੋਂ ਕਨਵਿੰਸ ਨੇ ਕਿ ਅਸੀਂ ਅੱਗ ਨਹੀਂ ਲਗਾਉਣੀ। ਤਾਂ ਮੈਨੂੰ ਲੱਗਦਾ ਕਿ ਜਿਹੜੇ ਹਾਲੇ ਪੈਂਡਿੰਗ ਨੇ, ਜਿਨ੍ਹਾਂ ਨੇ ਹਾਰਵੈਸਟ ਕਰਨਾ ਹੈ, ਉਹਨਾਂ ਵਿੱਚੋਂ ਇੱਕ ਵੱਡੀ ਗਿਣਤੀ ਐਸੇ ਲੋਕਾਂ ਦੀ ਹੋਊਗੀ ਜਿਹੜੀ ਇਸ ਕੁਰੀਤੀ ਨੂੰ ਛੱਡ ਚੁੱਕੇ ਹੋਣਗੇ। ਅਤੇ ਮੈਨੂੰ ਤਾਂ ਇਹੀ ਆਸ ਹੈ ਕਿ ਰਿਡਕਸ਼ਨ ਇੱਦਾਂ ਹੀ ਰਹੇਗੀ ਕੇਸਿਸ ਵਿੱਚ।
ਤੇ Moga ਦਾ AQI ਵੀ ਸਰ ਕਾਫੀ ਠੀਕ ਨਜ਼ਰ ਆ ਰਿਹਾ ਅਜੇ ਤੱਕ ਤਾਂ।
Moga ਸਾਨੂੰ ਖੁਦ ਨੂੰ ਸਾਹ ਲੈਣ ਦੇ ਵਿੱਚ ਕਾਫੀ ਆਸਾਨੀ ਹੋ ਰਹੀ ਹੈ। ਸਾਡੀ ਸ਼ਾਮ ਜਿਹੜੀ ਹੁੰਦੀ ਹੈ, ਅੱਗੇ ਜਿਵੇਂ ਧੂਏ ਨਾਲ ਭਰੀ ਹੁੰਦੀ ਸੀ, ਇਹਨਾਂ ਦਿਨਾਂ ਦੇ ਵਿੱਚ ਸਮੋਗ ਹੁੰਦਾ ਸੀਗਾ ਸ਼ਾਮ ਨੂੰ, ਉਹ ਨਹੀਂ ਦੇਖਣ ਵਿੱਚ ਆ ਰਿਹਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।